ਪੰਜਾਬ ਸਰਕਾਰ ਵਿੱਚ ਮੁਲਾਜ਼ਮਾਂ ਨੂੰ ਕਈ ਵਰਗਾਂ ਵਿੱਚ ਵੰਡਣ ਕਾਰਨ ਕਈ ਸਮੱਸਿਆਵਾਂ ਖੜ੍ਹੀਆਂ ਹੋ ਗਈਆਂ ਨੇ। ਕੋਈ ਰੈਗੂਲਰ ਮੁਲਾਜ਼ਮ, ਕੋਈ ਠੇਕੇ ਤੇ ਮੁਲਾਜ਼ਮ, ਕੋਈ ਆਊਟਸੋਰਸ ਮੁਲਾਜ਼ਮ, ਕੋਈ ਪੁਰਾਣੀ ਪੈਨਸ਼ਨ ਵਾਲਾ ਮੁਲਾਜ਼ਮ, ਕੋਈ ਨਵੀਂ ਪੈਨਸ਼ਨ ਵਾਲਾ ਮੁਲਾਜ਼ਮ ਤੇ ਕੋਈ ਮੁੱਢਲੀ ਤਨਖਾਹ ਲੈਣ ਵਾਲਾ ਮੁਲਾਜ਼ਮ। ਔਰ ਇਸੇ ਤਰ੍ਹਾਂ ਇੱਕ ਵਰਗ ਹੈ ਵੀ ਇਹ ਪੰਜਾਬ ਸਕੇਲ ਹਾਸਲ ਕਰਨ ਵਾਲੇ ਮੁਲਾਜ਼ਮ ਤੇ ਇਹ ਕੇਂਦਰੀ ਸਕੇਲ ਹਾਸਲ ਕਰਨ ਵਾਲੇ ਮੁਲਾਜ਼ਮ। ਦਰਅਸਲ 17 ਜੁਲਾਈ 2020 ਨੂੰ ਪਿਛਲੀ ਕੈਪਟਨ ਸਰਕਾਰ ਨੇ ਇੱਕ ਫੈਸਲਾ ਕੀਤਾ ਸੀ ਵੀ 17 ਜੁਲਾਈ 2020 ਤੋਂ ਬਾਅਦ ਜਿਹੜੇ ਮੁਲਾਜ਼ਮ ਭਰਤੀ ਹੋਣਗੇ, ਉਹਨਾਂ ਤੇ ਕੇਂਦਰੀ ਤਨਖਾਹ ਸਕੇਲ ਲਾਗੂ ਕੀਤੇ ਜਾਣਗੇ। ਪਰ ਦੁਖਾਂਤ ਇਹ ਹੈ, ਪਹਿਲੀ ਗੱਲ ਤੇ ਫੈਸਲਾ ਹੀ ਗਲਤ ਸੀ, ਦੂਸਰੀ ਗੱਲ ਵੀ 17 ਜੁਲਾਈ 2020 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਉੱਪਰ ਜਿੱਥੇ ਪੰਜਾਬ ਸਕੇਲ ਲਾਗੂ ਕਰਨ ਦਾ ਮੌਕਾ ਖੋਹ ਲਿਆ, ਉੱਥੇ ਕੇਂਦਰੀ ਸਕੇਲ ਵੀ ਪੂਰੀ ਤਰ੍ਹਾਂ ਲਾਗੂ ਨਹੀਂ ਕੀਤੇ ਜਾ ਰਹੇ, ਅੱਧੇ ਅਧੂਰੇ ਲਾਗੂ ਕੀਤੇ ਜਾ ਰਹੇ ਨੇ, ਜਿਹਦੇ ਨਾਲ ਹਜ਼ਾਰਾਂ ਮੁਲਾਜ਼ਮਾਂ ਵਿੱਚ ਬਹੁਤ ਵੱਡਾ ਪ੍ਰੋਟੈਸਟ ਹੈ। ਔਰ ਇਹ ਮੁਲਾਜ਼ਮ ਸੁਪਰੀਮ ਕੋਰਟ ਤੱਕ ਜਾਏ ਨੇ। ਪਹਿਲੋਂ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਜਿੱਤੇ, ਫਿਰ ਸੁਪਰੀਮ ਕੋਰਟ 'ਚ ਜਿੱਤੇ, ਪਰ ਅੱਜ ਤੱਕ ਇਹਨਾਂ ਉੱਪਰ ਪੰਜਾਬ ਸਕੇਲ ਲਾਗੂ ਨਹੀਂ ਹੋਏ, ਜਿਹਨੂੰ ਲੈ ਕੇ ਹੁਣ ਪੰਜਾਬ ਪੇ ਸਕੇਲ ਬਹਾਲੀ ਸੰਘਰਸ਼ ਕਮੇਟੀ ਜਿਹੜੀ ਹੈ, ਉਹਨੇ ਇੱਕ ਵੱਡਾ ਫੈਸਲਾ ਲਿਆ। ਦਰਅਸਲ ਇਹ ਜਿਹੜੀ ਸੰਘਰਸ਼ ਕਮੇਟੀ ਹੈ, ਇਹ ਲਗਾਤਾਰ ਸੰਘਰਸ਼ ਵੀ ਕਰਦੀ ਆ ਰਹੀ ਹੈ ਔਰ ਪੰਜਾਬ ਸਰਕਾਰ ਨਾਲ ਮੀਟਿੰਗਾਂ ਦੇ ਸਮੇਂ ਵੀ ਮਿਲਦੇ ਰਹੇ ਨੇ, ਪਰ ਮੀਟਿੰਗਾਂ ਸਿਰੇ ਨਹੀਂ ਲੱਗੀਆਂ, ਜਿਹਦੇ ਕਰਕੇ ਹੁਣ ਇਸ ਯੂਨੀਅਨ ਦੀ ਲੀਡਰਸ਼ਿਪ ਨੇ ਫੈਸਲਾ ਕੀਤਾ ਵੀ 17 ਜੁਲਾਈ 2025 ਨੂੰ ਜਦੋਂ ਇਸ ਕਾਲੇ ਕਾਨੂੰਨ ਦੇ 5 ਸਾਲ ਪੂਰੇ ਹੋਣਗੇ ਤੇ ਉਹ 17 ਜੁਲਾਈ 2025 ਨੂੰ ਕਾਲੇ ਬਿੱਲੇ ਲਾ ਕੇ, ਕਾਲੇ ਕਾਰਬਨ ਆਪਣੇ ਰੀਬਨ ਬੰਨ੍ਹ ਕੇ ਪ੍ਰੋਟੈਸਟ ਡੇ ਮਨਾਉਣਗੇ ਔਰ ਆਪਣੀਆਂ ਡਿਊਟੀਆਂ ਤੇ ਉਹ ਕਾਲੇ ਬਿੱਲੇ ਤੇ ਕਾਲੇ ਰੀਬਨ ਬੰਨ੍ਹ ਕੇ ਆਉਣਗੇ। ਸਾਂਝਾ ਫਰੰਟ ਦੀ ਜਿਹੜੀ ਲੀਡਰਸ਼ਿਪ ਹੈ, ਸ਼ੈਲਿੰਦਰ ਕੰਬੋਜ, ਜੁੱਧਜੀਤ ਸਿੰਘ, ਸੰਦੀਪ ਸਿੰਘ, ਇਸੇ ਤਰ੍ਹਾਂ ਸੁਰਿੰਦਰ ਸਿੰਘ, ਸਸਪਾਲ ਰਟੌਲ, ਤਰਸੇਮ ਸਿੱਧੂ, ਅੰਕਿਤ ਵਰਮਾ, ਦਿਲਬਾਗ ਸਿੰਘ, ਸੁਮਿਤ ਕੰਬੋਜ, ਰਸ਼ਪਾਲ ਜਲਾਲਾਬਾਦ, ਇਸੇ ਤਰ੍ਹਾਂ ਦੀਪਕ ਕੰਬੋਜ, ਨਿਰਮਲ ਜੀਰਾ ਤੇ ਕੁਲਦੀਪ ਖੋਖਰ, ਉਹਨਾਂ ਨੇ ਜਾਣਕਾਰੀ ਦਿੱਤੀ ਹੈ ਵੀ ਉਹ ਲਗਾਤਾਰ ਪੰਜਾਬ ਸਰਕਾਰ ਤੋਂ ਮੰਗ ਕਰਦੇ ਆ ਰਹੇ ਨੇ ਵੀ ਉਹਨਾਂ ਨਾਲ ਇਹ ਜਿਹੜੀ ਬੇਇਨਸਾਫੀ ਕੀਤੀ ਜਾ ਰਹੀ, ਇਹਨੂੰ ਦੂਰ ਕੀਤਾ ਜਾਵੇ। ਔਰ ਇਸ ਤੋਂ ਇਲਾਵਾ ਉਹ ਸੁਪਰੀਮ ਕੋਰਟ ਤੋਂ ਵੀ ਇਹ ਕੇਸ ਜਿੱਤ ਚੁੱਕੇ ਨੇ, ਪਰ ਸਰਕਾਰ ਇਸ ਨੂੰ ਲਾਗੂ ਨਹੀਂ ਕਰ ਰਹੀ। ਉਲਟਾ ਨਵੇਂ ਸੇਵਾ ਨਿਯਮ ਬਣਾ ਕੇ, ਸੇਵਾ ਨਿਯਮਾਂ ਵਿੱਚ ਸੋਧ ਕਰਕੇ ਇਹ ਸੁਪਰੀਮ ਕੋਰਟ ਦੇ ਫੈਸਲੇ ਨੂੰ ਵੀ ਰੋਕਣ ਦਾ ਯਤਨ ਕੀਤਾ ਜਾ ਰਿਹਾ। ਔਰ ਉਹਨਾਂ ਨੇ ਦੱਸਿਆ ਵੀ ਉਹ ਇਹਨਾਂ ਹੁਕਮਾਂ ਦੇ ਵਿਰੁੱਧ ਉਹਨਾਂ ਨੇ 23 ਮਾਰਚ ਨੂੰ ਸੰਗਰੂਰ 'ਚ ਸੀਐਮ ਦੀ ਕੋਠੀ ਅੱਗੇ ਪ੍ਰੋਟੈਸਟ ਕੀਤਾ ਸੀ ਤੇ ਉਦੋਂ ਸਰਕਾਰ ਨੇ, ਸੰਗਰੂਰ ਪ੍ਰਸ਼ਾਸਨ ਨੇ ਉਹਨਾਂ ਨੂੰ ਸਰਕਾਰ ਨਾਲ ਦੋ ਵਾਰ ਮੀਟਿੰਗਾਂ ਕਰਨ ਦਾ ਸਮਾਂ ਦਿੱਤਾ ਸੀ, ਪਰ ਮੀਟਿੰਗਾਂ ਸਿਰੇ ਨਹੀਂ ਲੱਗੀਆਂ। ਸਰਕਾਰ ਨੇ ਉਹਨਾਂ ਨਾਲ ਗੱਲਬਾਤ ਕਰਨੀ ਵੀ ਠੀਕ ਨਹੀਂ ਸਮਝੀ, ਜਿਹਨੂੰ ਲੈ ਕੇ ਹੁਣ ਉਹਨਾਂ ਨੇ ਫੈਸਲਾ ਕੀਤਾ ਵੀ 17 ਜੁਲਾਈ 2025 ਨੂੰ, ਅੱਜ ਤੋਂ 5 ਸਾਲ ਪਹਿਲਾਂ ਜਿਹੜਾ ਫੈਸਲਾ ਇਹ ਕੀਤਾ ਸੀ ਮੁਲਾਜ਼ਮ ਵਿਰੋਧੀ, ਉਸ ਦਿਨ ਉਹ ਕਾਲੇ ਬਿੱਲੇ ਲਾਉਣਗੇ, ਉਸ ਦਿਨ ਉਹ ਕਾਲੇ ਰੀਬਨ ਬੰਨ੍ਹ ਕੇ ਜਿਹੜੇ ਆ ਉਹ ਦਫ਼ਤਰਾਂ 'ਚ ਆਉਣਗੇ ਔਰ ਕਾਲੇ ਦਿਵਸ ਵਜੋਂ ਇਸ ਦਿਨ ਨੂੰ ਮਨਾਉਣਗੇ। ਔਰ ਨਾਲ ਦੀ ਨਾਲ ਸਾਂਝੇ ਫਰੰਟ ਨੇ ਇਹ ਵੀ ਫੈਸਲਾ ਕੀਤਾ ਵੀ ਉਹ ਇਸ ਦਿਨ 17 ਜੁਲਾਈ 2025 ਨੂੰ ਸੋਸ਼ਲ ਮੀਡੀਆ ਤੇ ਵੀ ਜਿਹੜਾ ਪ੍ਰੋਟੈਸਟ ਕੀਤਾ, ਉਹਦਾ ਵੱਡੇ ਪੱਧਰ ਤੇ ਪ੍ਰਚਾਰ ਤੇ ਪ੍ਰਸਾਰ ਕਰਨਗੇ, ਤਾਂ ਜੋ ਸਰਕਾਰ ਦੇ ਕੰਨਾਂ ਤੱਕ ਉਹਨਾਂ ਦੀ ਆਵਾਜ਼ ਪਹੁੰਚ ਸਕੇ।